ਵੀ ਜੇ ਕੋਈ ਚੰਗਾ ਕੰਮ ਕਰਨਾ ਹੋਵੇ, ਕਿਤੇ ਜਾਣ ਦੀ ਲੋੜ ਨਹੀਂ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਆਪਾਂ ਸਾਰੇ ਕਰ ਸਕਦੇ ਆ। ਅੱਜ ਦਾ ਜਿਹੜਾ ਇਵੈਂਟ ਰੱਖਿਆ ਸੀ, ਇਹਦੇ ਵਿੱਚ ਸਾਡਾ ਇਹੀ ਸੀਗਾ ਵੀ ਅਸੀਂ ਨਾ ਤਾਂ ਕੋਈ ਡੋਨੇਸ਼ਨ ਐਕਸੈਪਟ ਕਰਨੀ ਹੈ, ਨਾ ਕੋਈ ਗਿਫਟ, ਨਾ ਕੋਈ ਅਸੀਂ ਇਸ ਕਰਕੇ ਆਏ ਹਾਂ ਵੀ ਅਸੀਂ ਤੁਹਾਨੂੰ ਮੋਟੀਵੇਟ ਕਰੀਏ ਵੀ ਤੁਸੀਂ ਸਾਨੂੰ ਸਪੋਰਟ ਕਰੋ। ਅਸੀਂ ਤੁਹਾਨੂੰ ਸਿਰਫ ਇੱਕ ਸੁਨੇਹਾ ਦੇਣ ਆਏ ਹਾਂ ਵੀ ਤੁਸੀਂ ਆਪਣੇ ਪਿੰਡਾਂ ਵੱਲ ਧਿਆਨ ਦਿਓ। ਸਾਡੇ ਸਮਾਜ ਦੇ ਵਿੱਚ ਮਤਲਬ ਐਸੀ ਅੱਜ ਹਾਲਤ ਬਣੀ ਹੋਈ ਆ ਵੀ ਆਸ਼ਰਮ ਪਿੰਡੋਂ ਪਿੰਡ ਹੀ ਖੁੱਲ ਜਾਣਗੇ ਆਉਣ ਵਾਲੇ ਸਮੇਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇੱਥੇ ਇਕੱਤਰ ਹੋਏ ਆ, ਸਾਰੇ ਆਪਾਂ ਵਾਕਿਫ ਹਾਂ ਮਨੁੱਖਤਾ ਦੀ ਸੇਵਾ ਦੇ ਬਾਰੇ ਚ, ਆਪਾਂ ਸਾਰੇ ਜਾਣਦੇ ਹਾਂ। ਸਾਰੇ ਆਪਾਂ ਇੱਕ ਉਸ ਸੇਵਾ ਦੇ ਨਾਲ ਜੁੜ ਕੇ, ਉਸ ਭਾਵਨਾ ਦੇ ਨਾਲ ਜੁੜ ਕੇ ਇੱਥੇ ਇਕੱਠੇ ਹੋਏ ਹਾਂ। ਮੈਂ ਸ਼ੁਕਰੀਆ ਕਰਦਾ ਸਿੱਖ ਗੇਮਸ ਕੈਨੇਡਾ ਦਾ, ਜੱਸੇ ਵੀਰ ਉਹਨਾਂ ਦਾ, ਅਮਨ ਬਲਾਸਪੁਰ ਦਾ, ਮੇਰਾ ਛੋਟਾ ਭਰਾ ਜੋਤੀ ਪੰਧੇਰ ਇੱਥੇ ਪਹੁੰਚਿਆ ਤੇ ਹੋਰ ਐਮ ਐਲ ਏ ਸਾਹਿਬ ਬੈਠੇ ਨੇ, ਹੋਰ ਜਿੰਨੇ ਵੀ ਮਹਿਨਾਜ ਹਸਤੀਆਂ, ਸਾਰਿਆਂ ਦਾ ਮੈਂ ਨਾਂ ਨਹੀਂ ਲੈ ਸਕਦਾ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਦੇ ਸਦਕਾ ਅੱਜ ਅਸੀਂ ਤੁਹਾਡੇ ਸਾਹਮਣੇ ਇੱਥੇ ਆਏ ਹਾਂ। ਹੁਣ ਗੱਲ ਕਰਦੇ ਹਾਂ ਆਪਾਂ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਪਰਿਵਾਰ ਦੀ। ਤੁਸੀਂ ਤਸਵੀਰਾਂ ਰਾਹੀਂ ਵੀ ਦੇਖਦੇ ਹੋ ਕਿੱਦਾਂ ਢਾਬੇ ਦੇ ਉੱਤੇ ਇਹ ਸੇਵਾ ਸ਼ੁਰੂ ਹੋਈ। ਅਸੀਂ ਤਾਂ ਕਲਯੁਗੀ ਪਾਪੀ, ਅਸੀਂ ਆਪਣੀ ਰੋਜੀ ਰੋਟੀ ਲਈ ਅੱਜ ਦੇ ਸਮੇਂ ਦੇ ਵਿੱਚ ਜਿੱਦਾਂ ਇੰਡੀਆ ਦੇ ਵਿੱਚ, ਇੱਥੇ ਤਾਂ ਖਾਸ ਕਰਕੇ ਬਹੁਤ ਸਪੋਰਟ ਵੀ ਹੈ, ਇੱਥੇ ਮਿਹਨਤ ਦਾ ਫਲ ਵੀ ਮਿਲਦਾ ਸਾਨੂੰ, ਜਿਹੜੇ ਮਿਹਨਤ ਕਰਦੇ ਆ ਉਹ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਵੀ ਆ, ਪਰ ਉੱਥੇ ਸਾਨੂੰ ਬਹੁਤ ਕੁਛ ਨਾ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਬਹੁਤ ਕੁਛ ਕਰਨਾ ਪੈਂਦਾ। ਤੇ ਅਸੀਂ ਵੀ ਉਸੇ ਇੱਕ ਲਾਈਨ ਦੇ ਵਿੱਚ ਸੀ, ਅਸੀਂ ਵੀ ਪ੍ਰਾਪਰਟੀ ਦਾ ਕੰਮ ਕਰਦੇ ਸੀ, ਰੋਜ਼ ਬੜੇ ਪੁੱਠੇ ਸਿੱਧੇ ਕੰਮਾਂ 'ਚ ਲਿਪਤ ਸੀ। ਪਰ ਪਤਾ ਨਹੀਂ ਪਰਮਾਤਮਾ ਦੀ ਕਿਹੜੀ ਕਿਰਪਾ ਹੋਈ ਸੱਚੇ ਪਾਤਸ਼ਾਹ ਦੀ ਵੀ ਅਸੀਂ ਇੱਕ ਢਾਬਾ ਚਲਾਉਂਦੇ ਸੀ ਦੋਰਾਹੇ ਦੇ ਕੋਲੇ ਦਿੱਲੀ ਰੋਡ ਤੇ। ਉੱਥੇ ਇੱਕ ਦਿਨ ਇੱਕ ਇਨਸਾਨ ਆਉਂਦਾ, ਉਹ ਰੁੜਦਾ ਆਉਂਦਾ, ਜ਼ਮੀਨ ਤੇ ਰੇਂਗਦਾ ਆਉਂਦਾ, ਪੈਰਾਲਾਈਜ਼ ਹੋਇਆ ਹੋਇਆ। ਦੁਪਹਿਰ ਦਾ ਟਾਈਮ ਆ, ਮਈ ਦਾ ਮਹੀਨਾ, ਲਾਈਟ ਚਲੇ ਜਾਂਦੀ ਹੈ। ਮੈਂ ਦਫ਼ਤਰ 'ਚੋਂ ਉੱਠ ਕੇ ਬਾਹਰ ਆ ਕੇ ਖੜ ਜਾਂਦਾ, ਸਾਹਮਣੇ ਮੇਰੇ ਅੱਖਾਂ ਦੇ ਮੂਹਰੇ ਦੀ ਸੜਕ ਵਗਦੀ ਹੈ ਦਿੱਲੀ ਵਾਲੀ, ਤੇ ਉਹ ਬੰਦਾ ਫੁੱਟਪਾਥ ਤੋਂ ਜਦੋਂ ਰੁੜ ਕੇ ਥੱਲੇ ਉਤਰਨ ਲੱਗਦਾ ਤਾਂ ਉਹ ਥੱਲੇ ਡਿੱਗ ਪੈਂਦਾ ਮੂਧੇ ਮੂੰਹ। ਆਪਣੀ ਆਮ ਤੌਰ ਤੇ ਸਾਰਿਆਂ ਦੀ ਇਹ ਕੋਸ਼ਿਸ਼ ਹੁੰਦੀ ਹੈ ਵੀ ਜੇ ਕੋਈ ਇਸ ਤਰ੍ਹਾਂ ਦਾ ਕੋਈ ਲੋੜਵੰਦ ਹੁੰਦਾ, ਆਪਾਂ ਭੱਜਦੇ ਹਾਂ ਵੀ ਚਲੋ ਮਦਦ ਕਰੀਏ। ਅਸੀਂ ਵੀ ਗਏ, ਭੱਜ ਕੇ ਜਾ ਕੇ ਉਹਨੂੰ ਚੱਕਿਆ, ਚੱਕ ਕੇ ਉਹਨੂੰ ਢਾਬੇ ਤੇ ਲੈ ਆਏ, ਚਾਹ ਪਾਣੀ ਪਿਲਾਇਆ। ਉਹਦੀ ਹਾਲਤ ਇੰਨੀ ਮਾੜੀ ਸੀ, ਗਰਮੀਆਂ ਦੇ ਵਿੱਚ ਉਹਦੇ ਸਰਦੀਆਂ ਵਾਲੇ ਕੱਪੜੇ ਪਾਏ ਹੋਏ ਸੀ ਮੋਟੇ, ਤੇ ਉਹਦਾ ਇਸ਼ਨਾਨ ਕਰਾਤਾ, ਉਹਦੀਆਂ ਫੋਟੋਆਂ ਖਿੱਚ ਕੇ ਫੇਸਬੁੱਕ ਤੇ ਪਾ ਦਿੱਤੀਆਂ ਦੋ ਚਾਰ। ਉੱਥੋਂ ਸ਼ਾਮ ਤੱਕ ਹੀ ਉਹਦਾ ਘਰ ਲੱਭ ਜਾਂਦਾ। ਇੱਕ ਬੰਦਾ ਸਾਨੂੰ ਦੱਸਦਾ ਵੀ ਬਾਈ ਇਹਦੀ ਬਾਂਹ ਤੇ ਚੈੱਕ ਕਰੋ, ਮੋਬਾਈਲ ਨੰਬਰ ਲਿਖਿਆ ਹੋਇਆ। ਅਸੀਂ ਜਦੋਂ ਮ- ਉਹਦੀ ਬਾਂਹ ਤੇ ਧਿਆਨ ਨਾਲ ਦੇਖਦੇ ਹਾਂ ਤਾਂ ਉੱਤੇ ਮੋਬਾਈਲ ਨੰਬਰ ਟੈਟੂ ਬਣਾ ਕੇ ਲਿਖਿਆ ਹੋਇਆ। ਅਸੀਂ ਉਹ ਨੰਬਰ ਤੇ ਕਾਲ ਕਰਦੇ ਹਾਂ ਤਾਂ ਉਹਦਾ ਭਰਾ ਫੋਨ ਚੱਕਦਾ ਤੇ ਉਹ ਕਹਿੰਦਾ ਬਾਈ ਵੀ ਇਹ ਮੇਰਾ ਭਰਾ ਡੇਢ ਸਾਲ ਹੋ ਗਿਆ ਗੁੰਮੇ ਨੂੰ, ਵੀ ਮੈਂ ਲੈ ਕੇ ਜਾਣਾ ਇਹਨੂੰ ਆ ਕੇ। ਅਸੀਂ ਕਿਹਾ ਵੀ ਅਸੀਂ ਦੋਰਾਹੇ ਤੋਂ ਬੋਲਦੇ ਹਾਂ, ਤੂੰ ਆ ਜਾ। ਕਹਿੰਦਾ ਨਹੀਂ, ਮੈਂ ਸਵੇਰੇ ਆਉਂਗਾ। ਚਲੋ ਦੂਏ ਦਿਨ ਉਹ ਸਵੇਰੇ ਨੌ ਦਸ ਵਜੇ ਆਇਆ, ਪਰ ਉਹ ਬੜੇ ਪੋਜ਼ਿਟਿਵ ਤਰੀਕੇ ਨਾਲ ਆਇਆ। ਅਸੀਂ ਦੋਨਾਂ ਭਰਾਵਾਂ ਦੀ ਬੈਠ ਇਕੱਠਿਆਂ ਦੀ ਬਿਠਾ ਕੇ ਫੋਟੋ ਖਿੱਚ ਕੇ ਫੇਸਬੁੱਕ ਤੇ ਪਾਈ ਵੀ ਜੇ ਕੋਈ ਚੰਗਾ ਕੰਮ ਕਰਨਾ ਹੋਵੇ ਕਿਤੇ ਜਾਣ ਦੀ ਲੋੜ ਨਹੀਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਆਪਾਂ ਸਾਰੇ ਕਰ ਸਕਦੇ ਹਾਂ। ਵੀ ਇੱਕ ਅਸੀਂ ਛੋਟਾ ਜਿਹਾ ਕੰਮ ਕੀਤਾ ਵੀ ਆ ਦੇਖੋ ਇੱਕ ਭਰਾ ਨੂੰ ਭਰਾ ਮਿਲਾਤਾ। ਪਰ ਉਹਦੇ ਭਰਾ ਨੇ ਉਹਨੂੰ ਦੇਖ ਕੇ ਜੱਜ ਕਰ ਲਿਆ ਸੀ ਵੀ ਇਹ ਲੈਟਰਿਨ ਬਾਥਰੂਮ ਵਿੱਚੇ ਕਰਦਾ, ਇਹਨੂੰ ਨਵਾਉਣਾ ਧਵਾਉਣਾ, ਇਹਨੂੰ ਸਾਂਭਣਾ ਪੈਣਾ। ਤੇ ਉਹਨੇ ਡੇਢ ਦੋ ਘੰਟੇ ਡਿਸੀਜਨ ਲੈ ਲਿਆ ਵੀ ਮੈਂ ਇਹਨੂੰ ਲੈ ਕੇ ਨਹੀਂ ਜਾਣਾ ਜੀ, ਮੈਂ ਤਾਂ ਮਿਲਣ ਆਇਆ। ਅਸੀਂ ਉਹਨੂੰ ਲਾਹਨਤਾਂ ਵੀ ਪਾਈਆਂ, ਸਮਝਾਇਆ ਵੀ, ਪਰ ਉਹ ਬੰਦਾ ਮੰਨਿਆ ਨਹੀਂ। ਉਹ ਕਹਿੰਦਾ ਜੀ ਮੈਂ ਤਾਂ ਸਿਰਫ ਇਹਨੂੰ ਮਿਲਣ ਆਇਆ ਸੀ। ਅਸੀਂ ਕਿਹਾ ਵੀ ਅਸੀਂ ਇਹਦਾ ਕੀ ਕਰੀਏ? ਕਹਿੰਦਾ ਵੀ ਜਿੱਥੋਂ ਤੁਸੀਂ ਚੱਕਿਆ ਉੱਥੇ ਛੱਡ ਦਿਓ, ਮੈਂ ਕੁਝ ਨਹੀਂ ਕਰ ਸਕਦਾ। ਉਸ ਦਿਨ ਜੇ ਉਹ ਬੰਦਾ ਆਪਣੀ ਜ਼ਿੰਮੇਵਾਰੀ ਨਿਭਾ ਲੈਂਦਾ ਤਾਂ ਸ਼ਾਇਦ ਆਪਾਂ ਅੱਜ ਇੱਥੇ ਖੜੇ ਨਾ ਹੁੰਦੇ ਜਾਂ ਆਪਾਂ ਅੱਜ ਇੱਥੇ ਗੱਲ ਨਾ ਕਰ ਰਹੇ ਹੁੰਦੇ। ਤਾਂ ਉਹ ਵੀਰ ਸਾਡੇ ਕੋਲੇ ਰਹਿਣ ਲੱਗ ਗਿਆ ਉੱਥੇ। ਅਸੀਂ ਉਹਨੂੰ ਥੋੜੀ ਦਵਾਈ ਦਾਰੂ ਦਵਾਤੀ, ਉਹਨੂੰ ਰੋਟੀ ਪਾਣੀ ਖੁਰਾਕ ਵਧੀਆ ਸ਼ੁਰੂ ਕਰਾਤੀ। ਉਹ ਵੀਹਾਂ ਕੁ ਦਿਨਾਂ ਦੇ ਵਿੱਚ ਹੀ ਚੱਲਣ ਫਿਰਨ ਲੱਗ ਗਿਆ ਥੋੜਾ, ਉਹਦੀ ਬਾਂਹ 'ਚ ਤੇ ਲੱਤ ਦੇ ਵਿੱਚ ਤਾਕਤ ਆ ਗਈ, ਥੋੜਾ ਬੋਲਣ ਲੱਗ ਗਿਆ। ਫਿਰ ਉਹਨੇ ਦੱਸਿਆ ਵੀ ਮੈਨੂੰ ਗੁੱਜਰਾਂ ਨੇ ਆਪਣੇ ਘਰੇ ਰੱਖਿਆ ਹੋਇਆ ਸੀ, ਉਹ ਗੋਹਾ ਚੁਕਵਾਉਂਦੇ ਸੀ ਮੇਰੇ ਤੋਂ, ਕੁੱਟਦੇ ਮਾਰਦੇ ਸੀ, ਬੰਨ੍ਹ ਦਿੰਦੇ ਸੀ ਮੈਨੂੰ ਰਾਤ ਨੂੰ, ਪ੍ਰੋਪਰ ਰੋਟੀ ਵੀ ਨਹੀਂ ਦਿੰਦੇ ਸੀ। ਤੇ ਜਦੋਂ ਮੇਰਾ ਅਧਰੰਗ ਹੋ ਗਿਆ, ਮੇਰਾ ਸਰੀਰ ਖੜ ਗਿਆ, ਤੇ ਉਹ ਮੈਨੂੰ ਇੱਥੇ ਪੁਲ ਥੱਲੇ ਛੱਡ ਗਏ। ਵੀ ਉੱਥੋਂ ਰੁੜਦਾ ਰੁੜਦਾ ਮੈਂ ਤੁਹਾਡੇ ਢਾਬੇ ਤੇ ਆਇਆ। ਅੱਜ ਵੀ ਉਹ ਵੀਰ ਸਾਡੇ ਕੋਲ ਹੀ ਰਹਿ ਰਿਹਾ ਉੱਥੇ supneya da ghar 'ਚ। ਚਲੋ ਇੱਥੋਂ ਇੱਕ ਸਟੈਪ ਲਿਆ ਸੀ, ਤਾਂ ਫਿਰ ਥੋੜ੍ਹੇ ਦਿਨਾਂ ਬਾਅਦ ਇੱਕ ਢਾਬੇ ਤੇ ਹੋਰ ਬੰਦਾ ਸਾਨੂੰ ਮਿਲਿਆ, ਉਹਦੇ ਵੀ ਵੱਡੀਆਂ ਵੱਡੀਆਂ ਜਟਾਂ, ਗੰਦੇ ਕੱਪੜੇ, ਉਹਦੇ ਅੰਦਰ ਜ਼ਖਮ ਹੋਏ ਪਏ, ਗਰਮੀਆਂ ਦਾ ਟਾਈਮ ਸੀ। ਅਸੀਂ ਉਹਨੂੰ ਵੀ ਫੜ ਕੇ ਨਵ੍ਹਾਤਾ। ਉਹ ਆਂਧਰਾ ਪ੍ਰਦੇਸ਼ ਵੱਲ ਦਾ ਸੀ, ਉਹਦੇ ਬਾਲ ਬੂਲ ਜਟਾਂ ਕੱਟਤੀਆਂ, ਉਹਦੀਆਂ ਫੋਟੋਆਂ ਫੇਸਬੁੱਕ ਤੇ ਪਾਤੀਆਂ। ਇੱਕ, ਦੋ, ਤਿੰਨ, ਚਾਰ, ਇੱਦਾਂ ਅੱਠ ਨੌ ਬੰਦਿਆਂ ਦੀ ਅਸੀਂ ਇੱਦਾਂ ਹੀ ਸੇਵਾ ਕਰਤੀ। ਤਾਂ ਇੱਕ ਬੰਦੇ ਦਾ ਹੋਰ ਘਰ ਲੱਭ ਗਿਆ, ਉਹਦੀ ਫੈਮਿਲੀ ਆਈ, ਉਹ ਲੈ ਕੇ ਗਈ। ਉਹਦੀ ਬੇਟੀ ਦਾ ਸਾਨੂੰ ਕਾਲ ਆਇਆ ਸੀ ਬਾਹਰੋਂ, ਕਹਿੰਦੇ ਵੀਰੇ ਮੇਰੇ ਪਾਪਾ ਜੀ ਨੇ ਇਹ ਵੀ ਸਾਢੇ ਤਿੰਨ ਸਾਲ ਹੋ ਗਏ ਇਹਨੂੰ ਗੁੰਮਿਆਂ ਨੂੰ, ਵੀ ਘਰੋਂ ਦਵਾਈ ਲੈਣ ਗਏ ਸੀ ਤੇ ਡਾਕਟਰ ਦੇ ਨਾਲ ਅਸੀਂ ਜਾ ਕੇ ਗੱਲ ਕੀਤੀ, ਡਾਕਟਰ ਨੇ ਸਾਨੂੰ ਦੱਸਿਆ ਵੀ ਮੈਂ ਇਹਨੂੰ ਕਿਹਾ ਸੀ ਵੀ ਤੈਨੂੰ ਟੀਬੀ ਦੀ ਬਿਮਾਰੀ ਆ, ਵੀ ਜੇ ਤੂੰ ਬੱਚਿਆਂ 'ਚ ਪਵੇਂਗਾ ਤੇਰੇ ਬੱਚਿਆਂ ਨੂੰ ਵੀ ਟੀਬੀ ਹੋ ਜਾਣੀ ਹੈ, ਵੀ ਅਲੱਗ ਕਮਰੇ 'ਚ ਪੈਣਾ। ਵੀ ਸਾਡੇ ਘਰੇ ਰੂਮ ਇੱਕੋ ਹੀ ਸੀ ਤੇ ਬਰਾਂਡਾ ਸੀ, ਪਾਪਾ ਨੇ ਘਰ ਹੀ ਛੱਡਤਾ, ਘਰੇ ਨਹੀਂ ਆਏ ਮੁੜ ਕੇ, ਵੀ ਮੇਰੇ ਬੱਚਿਆਂ ਨੂੰ ਬਿਮਾਰੀ ਨਾ ਲੱਗ ਜਾਵੇ। ਮੇਰਾ ਕੇਸ ਲੱਗਿਆ ਸੀ ਬਾਹਰਲਾ, ਮੈਂ ਬਾਹਰ ਆਉਣਾ ਸੀ, ਪਾਪਾ ਨੂੰ ਇਹ ਵੀ ਸੀ ਵੀ ਜੇ ਮੇਰੀ ਬੇਟੀ ਨੂੰ ਟੀਬੀ ਹੋ ਗਈ ਉਹ ਬਾਹਰ ਨਹੀਂ ਜਾ ਸਕਦੀ। ਵੀ ਹੁਣ ਮੈਂ ਤਿੰਨ ਸਾਲਾਂ 'ਚ ਕਮਾਈ ਕਰਕੇ ਕਮਰੇ ਵੀ ਪਾ ਲਏ ਤਿੰਨ ਚਾਰ, ਪਰ ਸਾਡਾ ਪਾਪਾ ਨਹੀਂ ਸੀ ਲੱਭਦਾ। ਉਹਦੀ ਵਾਈਫ, ਉਹਦੇ ਦੋ ਬੱਚੇ, ਉਹਦੀ ਭੈਣਾਂ ਦੋ, ਉਹਦੀ ਮਾਂ, ਸਾਰੇ ਰਿਸ਼ਤੇਦਾਰ ਟੈਂਪੂ ਭਰ ਕੇ ਸਾਡੇ ਕੋਲੇ ਉੱਥੇ ਪਹੁੰਚੇ ਢਾਬੇ ਤੇ ਉਸ ਬੰਦੇ ਨੂੰ ਲੈਣ।
ਉਹ ਦਿਨ ਦੇ ਵਿੱਚ ਜ਼ਿੰਦਗੀ ਦਾ ਸਾਡੀ ਦਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਆਇਆ। ਉਸ ਦਿਨ ਮੇਰਾ ਜਨਮ ਦਿਨ ਸੀ, ਮੈਂ ਚਾਲੀ ਸਾਲਾਂ ਦਾ ਹੋ ਗਿਆ ਸੀ। ਸਾਨੂੰ ਐਂ ਲੱਗਿਆ ਵੀ ਸ਼ਾਇਦ ਸਾਡੀ ਜ਼ਿੰਦਗੀ ਦਾ ਆਹੀ ਮੋਟਿਵ ਆ। ਅਸੀਂ ਆਪਣੇ ਆਪ ਦੇ ਵਿੱਚ ਇੰਨੇ ਵਿਅਸਤ ਆ, ਇੰਨੇ ਜ਼ਿਆਦਾ ਬਿਜ਼ੀ ਆ, ਅਸੀਂ ਦੇਖ ਹੀ ਨਹੀਂ ਪਾਉਂਦੇ ਆਸੇ-ਪਾਸੇ ਸਾਡੀ society 'ਚ ਕੀ ਕੁਛ ਹੋ ਰਿਹਾ ਵਾ। ਅਸੀਂ ਆਪਣੇ ਆਪ ਨੂੰ ਕਨੈਕਟ ਹੀ ਨਹੀਂ ਕਰ ਪਾਉਂਦੇ। ਜਦੋਂ ਸਾਡੇ ਘਰ 'ਚ ਕੋਈ ਤਕਲੀਫ ਹੁੰਦੀ ਹੈ, ਜਦੋਂ ਮੇਰੇ ਫਾਦਰ ਸਾਹਿਬ ਨੜਿਨਵੇਂ 'ਚ ਬਿਮਾਰ ਹੋਏ, ਅਸੀਂ ਸਾਰਾ ਕੁਝ ਵੇਚ ਵੱਟ ਕੇ ਉਹਨਾਂ ਤੇ ਲਾਤਾ, ਪਰ ਅਸੀਂ ਉਹਨਾਂ ਨੂੰ ਬਚਾ ਵੀ ਨਹੀਂ ਸਕੇ। ਉਹ ਦੁਨੀਆ ਤੋਂ ਵੀ ਤੁਰ ਗਏ, ਘਰ ਵੀ ਖਾਲੀ ਹੋ ਗਿਆ। ਤੇ ਇਸ ਤਰ੍ਹਾਂ ਬਹੁਤ ਸਾਰੇ ਘਰਾਂ ਦੇ ਵਿੱਚ ਹਾਲਾਤ ਬਣਦੇ ਆ। ਪਰ ਅੱਜ ਅਸੀਂ ਇੱਥੇ ਖੜੇ ਆ, ਅਸੀਂ ਬਹੁਤ ਭਾਗਾਂ ਵਾਲੇ ਆ ਵੀ ਗੁਰੂ ਸਾਹਿਬ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਸੇਵਾ ਬਖਸ਼ੀ। ਉਸ ਤੋਂ ਬਾਅਦ ਫਿਰ ਲੋਕ ਸਾਨੂੰ ਫੋਨ ਕਰਨ ਲੱਗ ਗਏ। ਫਿਰ ਅਸੀਂ ਚੌਂਕੀ ਮਾਨਾ ਪਿੰਡ ਤੋਂ ਇੱਕ ਬਾਪੂ ਨੂੰ ਲੈ ਕੇ ਆਏ, ਉਹਦੇ ਲੱਤ 'ਚ ਕੀੜੇ ਪਏ ਹੋਏ ਸੀ। ਅੱਠ ਭਰਾਵਾਂ ਦਾ ਭਰਾ ਸੀ, ਉਹ ਆਪਦੇ ਪਿੰਡ 'ਚ ਹੀ ਘੁੰਮ ਰਿਹਾ ਸੀ ਛੇ ਮਹੀਨਿਆਂ ਤੋਂ। ਇਦਾਂ ਕਰਦੇ ਕਰਦੇ ਅੱਗੇ ਵਧੀ ਗਏ, ਢਾਬੇ ਤੇ ਸੋਲਾਂ ਸਤਾਰਾਂ ਮੈਂਬਰ ਹੋ ਗਏ ਸਾਡੇ ਕੋਲੇ। ਫਿਰ ਢਾਬੇ ਦਾ ਮਾਲਕ ਥੋੜਾ ਇਤਰਾਜ਼ ਕਰਨ ਲੱਗ ਗਿਆ ਵੀ ਇਹਨਾਂ ਨੇ ਸ਼ਾਇਦ ਕਬਜ਼ਾ ਕਰਨ ਦੇ ਮਾਰਿਆਂ ਨੇ ਇੱਥੇ ਢਾਬੇ ਤੇ ਇਹ ਸੇਵਾ ਸ਼ੁਰੂ ਕੀਤੀ ਆ। ਫਿਰ ਅਸੀਂ ਉਹ ਸਾਰੇ ਮੈਂਬਰਾਂ ਨੂੰ ਲੈ ਕੇ, ਸਾਡਾ ਦੋਸਤ ਸੀ ਵੀਰਿੰਦਰ ਗਰੇਵਾਲ, ਅੱਜ ਉਹ ਇਸ ਦੁਨੀਆ ਤੇ ਨਹੀਂ, ਉਹਦੀ ਐਕਸੀਡੈਂਟ 'ਚ ਡੈਥ ਹੋ ਗਈ ਸੀ ਦੋ ਹਜ਼ਾਰ ਸਤਾਰਾਂ 'ਚ। ਉਹਦੇ ਖੇਤ ਜਾ ਕੇ ਰਹਿਣ ਲੱਗ ਜਾਂਦੇ, ਉੱਥੇ ਤੰਬੂ ਲਾ ਕੇ, ਟੈਂਟ ਲਾ ਕੇ। ਫਿਰ ਦੋ ਹਜ਼ਾਰ ਸਤਾਰਾਂ 'ਚ ਉਹਦੀ ਐਕਸੀਡੈਂਟਲੀ ਡੈਥ ਹੋ ਜਾਂਦੀ ਆ। ਉੱਥੋਂ ਵੀ ਫਿਰ ਅਸੀਂ ਆਪਣੇ ਪਿੰਡ ਹਸਨਪੁਰ ਮੂਵ ਹੋ ਜਾਂਦੇ ਹਾਂ ਦੋ ਹਜ਼ਾਰ ਅਠਾਰਾਂ 'ਚ, ਉੱਥੇ ਨੀਂਹ ਪੱਥਰ ਰੱਖਦੇ ਹਾਂ। ਉਸ ਘਰ ਦਾ ਨੀਂਹ ਪੱਥਰ ਬਾਪੂ ਕੇਸਰ ਸਿੰਘ ਧਾਲੀਵਾਲ ਤੇ ਅਰੁਣ ਕੁਮਾਰ ਸ਼ੁਕਲਾ ਜੀ ਵੱਲੋਂ ਰੱਖਿਆ ਜਾਂਦਾ। ਤੇ ਅੱਜ ਅਸੀਂ ਉੱਥੇ ਅੱਠ ਸੌ ਤੋਂ ਪਲੱਸ ਮੈਂਬਰ ਆ ਜਿਹੜੇ ਉਸ ਘਰ 'ਚ ਰਹਿੰਦੇ ਆ। ਕਰੀਬ ਉਹ ਹੈ ਤਾਂ ਅਸੀਂ ਹਜ਼ਾਰ ਤੋਂ ਪਲੱਸ ਆ, ਪਰ ਯਾਨੀ ਕਿ ਅੱਠ ਤੋਂ ਅੱਠ ਸੌ ਤੋਂ ਪਲੱਸ ਉਹ ਮੈਂਬਰ ਨੇ ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕਿਸੇ ਰੂਪ 'ਚ ਲੈ ਕੇ ਆਏ ਆ ਜਾ ਕੇ ਅਲੱਗ-ਅਲੱਗ ਥਾਵਾਂ ਤੋਂ। ਉਹ ਤੁਸੀਂ ਸਾਰੇ ਵੀਡੀਓ ਦੇਖਦੇ ਹੋ, ਗੁਰਦੁਆਰਾ ਸਾਹਿਬ ਦੇ, ਮੰਦਿਰ ਦੇ, ਸਟੇਸ਼ਨ ਤੇ, ਬੱਸ ਸਟੈਂਡ ਤੇ, ਫਲਾਈਓਵਰਾਂ ਦੇ ਉੱਪਰ, ਐਦਾਂ ਐਦਾਂ ਦੀਆਂ ਪਬਲਿਕ ਪਲੇਸ ਦੇ ਉੱਤੇ ਪਏ ਹੁੰਦੇ ਆ, ਤਾਂ ਵੀ ਕੋਈ ਉਹਨਾਂ ਨੂੰ ਚੱਕਦਾ ਨਹੀਂ ਉੱਥੋਂ। ਪਰ ਇਹ ਵੀ ਨਹੀਂ ਹੈਗਾ ਵੀ ਪੰਜਾਬ ਇਹਨਾਂ ਲੋਕਾਂ ਨਾਲ ਹੀ ਭਰਿਆ ਪਿਆ ਵਾ। ਪਰ ਪੰਜਾਬ ਦੇ ਵਿੱਚ ਇਦਾਂ ਦੇ ਲੋਕਾਂ ਦਾ ਹੋਣਾ ਵੀ ਆਪਣੇ ਆਪ 'ਚ ਇੱਕ ਵੱਡੀ ਸ਼ਰਮਿੰਦਗੀ ਦੀ ਗੱਲ ਆ ਸਾਡੇ ਵਾਸਤੇ। ਲੋਕ ਹੋਰ ਜ਼ਿਆਦਾ ਵੱਡੀ ਤਾਦਾਦ 'ਚ ਲਵਾਰਸ ਬਣ ਰਹੇ ਨੇ। ਇਹ ਲੋਕ ਲਵਾਰਸ ਕਿੱਦਾਂ ਹੋ ਸਕਦੇ ਨੇ? ਜਿਹੜਾ ਬੰਦਾ ਆਪਣੇ ਪਿੰਡ 'ਚ ਜੰਮਿਆ, ਉਹਦੇ ਨਾਨਕੇ ਦਾਦਕੇ ਵੀ ਆ, ਉਹਦੇ ਚਾਚੇ ਤਾਏ ਵੀ ਆ, ਉਹਦੇ ਮਾਸੀਆਂ, ਮਾਮੇ, ਭੂਆ, ਸਾਰੇ ਰਿਸ਼ਤੇਦਾਰ ਦੇ ਵਿੱਚ ਹੋਣ ਦੇ ਬਾਵਜੂਦ ਉਹ ਕਿੱਦਾਂ ਲਵਾਰਸ ਹੋ ਸਕਦਾ? ਤੇ ਇਹ ਲਵਾਰਸ ਲੋਕ ਆਉਂਦੇ ਕਿੱਥੋਂ ਆ? ਕੌਣ ਨੇ ਲੋਕ? ਅਸੀਂ ਅੱਜ ਤੁਹਾਨੂੰ ਬੇਨਤੀ ਕਰਦੇ ਹਾਂ, ਅੱਜ ਸਾਡੇ ਕੋਲੇ ਅੱਠ ਸੌ ਤੋਂ ਪਲੱਸ ਮੈਂਬਰ ਆ। ਉਹ ਘਰ ਵੀ ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਬਣਿਆ, ਉਹ ਘਰ ਦੀਆਂ ਜ਼ਰੂਰਤਾਂ ਵੀ ਸਾਰੀਆਂ ਤੁਹਾਡੇ ਭੈਣਾਂ ਭਰਾਵਾਂ ਦੀ ਸਪੋਰਟ ਨਾਲ ਪੂਰੀਆਂ ਹੋ ਰਹੀਆਂ। ਤਾਂ ਫਿਰ ਆਪਾਂ ਆਪਣੇ ਪੱਧਰ ਤੇ ਪਿੰਡਾਂ 'ਚ, ਆਪਣੀ ਰਿਸ਼ਤੇਦਾਰੀਆਂ 'ਚ, ਆਪਣੇ ਆਸ-ਪਾਸ ਇੱਦਾਂ ਦੀ ਹੈਲਪ ਕਿਉਂ ਨਹੀਂ ਕਰ ਸਕਦੇ? ਅੱਜ ਦਾ ਜਿਹੜਾ ਇਵੈਂਟ ਰੱਖਿਆ ਸੀ, ਇਹਦੇ ਵਿੱਚ ਸਾਡਾ ਇਹੀ ਸੀਗਾ ਵੀ ਅਸੀਂ ਨਾ ਤਾਂ ਕੋਈ ਡੋਨੇਸ਼ਨ ਐਕਸੈਪਟ ਕਰਨੀ ਹੈ, ਨਾ ਕੋਈ ਗਿਫਟ, ਨਾ ਕੋਈ ਅਸੀਂ ਇਸ ਕਰਕੇ ਆਏ ਹਾਂ ਵੀ ਅਸੀਂ ਤੁਹਾਨੂੰ ਮੋਟੀਵੇਟ ਕਰੀਏ ਵੀ ਤੁਸੀਂ ਸਾਨੂੰ ਸਪੋਰਟ ਕਰੋ। ਅਸੀਂ ਤੁਹਾਨੂੰ ਸਿਰਫ ਇੱਕ ਸੁਨੇਹਾ ਦੇਣ ਆਏ ਆ ਵੀ ਤੁਸੀਂ ਆਪਣੇ ਪਿੰਡਾਂ ਵੱਲ ਧਿਆਨ ਦਿਓ, ਤੁਸੀਂ ਖੁਦ ਆਪਣੇ ਆਪ ਤੋਂ ਸ਼ੁਰੂ ਕਰੋ, ਤੁਸੀਂ ਆਪਣੀ ਰਿਸ਼ਤੇਦਾਰੀ 'ਚ ਮਦਦ ਕਰੋ। ਆਪਣੀ ਰਿਸ਼ਤੇਦਾਰੀ 'ਚ, ਆਪਣੀ ਲਿਹਾਜ਼ 'ਚ, ਆਪਣੇ ਪਿੰਡ 'ਚ ਜਿਹੜੇ ਸਕੂਲ 'ਚ ਆਪਾਂ ਪੜ੍ਹੇ ਆ, ਉੱਥੇ ਤੁਹਾਡੇ ਨਾਲ ਪੜ੍ਹਨ ਵਾਲਾ ਜਾਂ ਤੁਹਾਡੇ ਅੱਗੇ ਪਿੱਛੇ ਪੜ੍ਹਨ ਵਾਲਾ ਕੋਈ ਭੈਣ ਭਰਾ ਹੀ ਅੱਜ ਜਿਹੜਾ ਸਫ਼ਰ ਕਰ ਰਿਹਾ, ਕੋਈ ਵਕਤ ਦੀ ਮਾਰ ਝੱਲ ਰਿਹਾ, ਕੋਈ ਕਰਮਾਂ ਦੀ ਮਾਰ ਝੱਲ ਰਿਹਾ, ਕੋਈ ਆਪਣੀਆਂ ਗਲਤੀਆਂ ਕਰਕੇ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ। ਤੇ ਜੇ ਅਸੀਂ ਉਹਨਾਂ ਦੀ ਮਦਦ ਆਪਣੇ ਪੱਧਰ ਤੇ ਆਪਦੇ ਪਿੰਡ 'ਚ ਹੀ ਕਰ ਦਈਏ ਤਾਂ ਕੀ ਇਹਨਾਂ ਦੀਆਂ ਇੱਦਾਂ ਦੀਆਂ ਸੰਸਥਾਵਾਂ ਦੀ ਲੋੜ ਹੈ ਸਮਾਜ 'ਚ ਸਾਡੇ? ਜਿਵੇਂ ਮੈਂ ਗੱਲ ਕੀਤੀ ਅੱਜ ਅੱਠ ਸੌ ਬੰਦਾ, ਜੇ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੇ, ਉਮੀਦ ਨਹੀਂ ਭਰੋਸਾ ਵਾ ਵੀ ਆਉਣ ਵਾਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ ਅੱਠ ਹਜ਼ਾਰ ਬੰਦੇ ਦੀ ਵੀ ਉੱਥੇ ਕਪੈਸਿਟੀ ਬਣ ਜੂ। ਜੇ ਅਸੀਂ ਪਿਛਲੇ ਦਸਾਂ ਸਾਲਾਂ 'ਚ ਤੰਬੂ ਤੋਂ ਲੈ ਕੇ ਅੱਜ ਐਡੀ ਵੱਡੀ ਬਿਲਡਿੰਗ ਬਣ ਗਈ ਜਿੱਥੇ ਅੱਠ ਸੌ ਬੰਦਾ ਰਹਿ ਰਿਹਾ, ਹਸਪੀਟਲ ਬਣ ਗਿਆ ਸੱਠ ਬੈੱਡ ਦਾ, ਤੇ ਅੱਜ ਤੋਂ ਦਸਾਂ ਸਾਲਾਂ ਬਾਅਦ ਤਾਂ ਇਸ ਤੋਂ ਦਸ ਗੁਣਾ ਵੱਧ ਜੂ ਕੰਮ। ਲੋੜਵੰਦ ਵੀ ਬਹੁਤ ਬੈਠੇ ਨੇ। ਸਾਰੇ ਰਲ ਮਿਲ ਕੇ ਕੋਈ ਐਸਾ ਇੱਕ ਸਟੈਪ ਚੱਕੀਏ, ਕੋਈ ਐਸਾ ਇੱਕ ਹੰਭਲਾ ਮਾਰੀਏ ਵੀ ਆਪਣੇ ਆਪਣੇ ਪਿੰਡਾਂ 'ਚ, ਗਲੀ ਮੁਹੱਲਿਆਂ 'ਚ ਲੋਕਾਂ ਦੀ ਮਦਦ ਕਰੀਏ। ਛੋਟੇ ਜਿਹੇ ਪੱਧਰ ਤੋਂ ਸ਼ੁਰੂ ਕਰੀਏ ਆਪਾਂ ਆਪਣੇ ਆਪ ਤੋਂ ਹੀ ਬਸ। ਸਾਡੇ ਸਮਾਜ ਦੇ ਵਿੱਚ ਮਤਲਬ ਐਸੀ ਅੱਜ ਹਾਲਤ ਬਣੀ ਹੋਈ ਆ ਵੀ ਆਸ਼ਰਮ ਪਿੰਡੋਂ ਪਿੰਡ ਹੀ ਖੁੱਲ੍ਹ ਜਾਣਗੇ ਆਉਣ ਵਾਲੇ ਸਮੇਂ 'ਚ। ਹਰੇਕ ਪਿੰਡ ਦੇ ਵਿੱਚ ਪਿੱਛੇ ਜਿਹੜਾ ਸਾਡਾ ਸਰਮਾਇਆ ਪਿਆ, ਬਜ਼ੁਰਗ ਪਏ ਨੇ, ਉਹਨਾਂ ਨੂੰ ਫਿਰ ਕੌਣ ਸਾਂਭੂ? ਇਕੱਲੇ ਬਜ਼ੁਰਗਾਂ ਦੀ ਵੀ ਗੱਲ ਨਹੀਂ ਕਰਦੇ। ਕਿਸੇ ਦੇ ਘਰ 'ਚ ਬੱਚਾ ਪੈਦਾ ਹੋ ਗਿਆ ਡਿਸੇਬਲ ਆ, ਔਟਿਜ਼ਮ ਵਾਲਾ ਬੱਚਾ ਜਾਂ ਕੋਈ ਉਹਨੂੰ ਹੋਰ ਦਿਮਾਗੀ ਸਮੱਸਿਆ ਵਾ, ਜਦੋਂ ਪੰਦਰਾਂ ਸੋਲਾਂ ਸਾਲਾਂ ਦਾ ਹੁੰਦਾ ਉਹਦਾ ਬਿਹੇਵ ਚੇਂਜ ਹੁੰਦਾ, ਉਹ ਵੱਡਾ ਹੋ ਜਾਂਦਾ, ਤਕੜਾ ਹੋ ਜਾਂਦਾ, ਤਾਂ ਮਾਂ ਪਿਓ ਮਦਦ ਨਹੀਂ ਕਰ ਪਾਉਂਦੇ ਜਾਂ ਕਰਦੇ ਨੇ ਮਾਂ ਪਿਓ ਜਦ ਤੱਕ ਬੈਠੇ ਨੇ, ਭੈਣ ਭਰਾ ਨਹੀਂ ਬਾਂਹ ਫੜਦੇ। ਮਾਂ ਪਿਓ ਤੁਰ ਗਏ, ਉਸ ਤੋਂ ਬਾਅਦ ਉਹ ਲਵਾਰਸ ਆ ਬੱਚਾ, ਕਿਉਂਕਿ ਭੈਣ ਭਰਾ ਕੋਲ ਤਾਂ ਆਪਦੇ ਬੱਚਿਆਂ ਲਈ ਜਾਂ ਆਪਦੀ ਲਾਈਫ ਲਈ ਹੋਈ ਟਾਈਮ ਆ, ਉਹ ਨਹੀਂ ਦੇਖਦਾ ਵੀ ਮੇਰਾ ਭਰਾ ਵਾ ਇਹ। ਮਾਂ ਪਿਓ ਨੂੰ ਇਸ ਗੱਲ ਦਾ ਹੀ ਫਿਕਰ ਖਾਈ ਜਾਂਦਾ ਵੀ ਸੱਤ ਤੋਂ ਬਾਅਦ ਇਹਨਾਂ ਨੂੰ ਕੌਣ ਸਾਂਭੂ। ਕਿੰਨੀਆਂ ਹੀ ਮਾਵਾਂ, ਕਿੰਨੇ ਬਾਪੂ ਆਉਂਦੇ ਆ, ਰੋਂਦੇ ਆ ਵੀ ਰੱਖ ਲਓ। ਅਸੀਂ ਕਹਿੰਦੇ ਬਾਪੂ ਤਕੜਾ ਪਿਆ, ਬੇਬੇ ਤਕੜੀ ਪਈ, ਤੁਸੀਂ ਸਾਂਭੋ ਕੋਈ ਨਾ, ਦਵਾਈ ਦਵਾਓ, ਅਸੀਂ ਤੁਹਾਡੇ ਨਾਲ ਆ। ਨਹੀਂ ਪੁੱਤ, ਸੱਤ ਤੋਂ ਬਾਅਦ ਚ ਫਿਰ ਉਹਨਾਂ ਨੂੰ ਇਹੀ ਡਰ ਸਤਾਈ ਜਾਂਦਾ। ਅਸੀਂ ਕਹਿੰਦੇ ਕੋਈ ਗੱਲ ਨਹੀਂ, ਜਿੰਨਾ ਚਿਰ ਤੁਸੀਂ ਹੈਗੇ ਸਾਂਭੋ, ਅਸੀਂ ਤੁਹਾਡੇ ਨਾਲ, ਅਸੀਂ ਸਾਂਭ ਲਾਂਗੇ। ਅਸੀਂ ਬਾਪੂ ਗੋਪਾਲ ਨੂੰ ਲੈ ਕੇ ਆਏ ਹਾਂ, ਤੁਸੀਂ ਸਾਰੇ ਜਾਣਦੇ ਹੋ, ਛੋਟੀ ਜਿਹੀ ਹਾਈਟ ਦਾ ਬਾਪੂ ਸਾਡੇ ਘਰ ਦਾ ਸਰਪੰਚ ਆ। ਉਹਨੂੰ ਮੁਖਤਿਆਰ ਸਿੰਘ ਚੱਕੀ ਵਾਲਾ ਨਾਂ ਦਾ ਇੱਕ ਬੰਦਾ ਆਪਣੇ ਘਰੇ ਉਹ ਤੋਂ ਗੋਹਾ ਚੁਕਾਉਂਦਾ, ਸਾਰਾ ਦਿਨ ਚੱਕੀ ਤੇ ਕੰਮ ਕਰਾਉਂਦਾ, ਪੱਠੇ ਵਢਾਉਂਦਾ, ਕੁੱਟਦਾ, ਸਾਰਾ ਦਿਨ ਉਹ ਗੋਹਾ ਚੱਕਦਾ ਬੰਦਾ। ਤੇ ਅਸੀਂ ਉਸ ਪਿੰਡ ਜਾਂਦੇ ਹਾਂ, ਬੜੀ ਜਿੱਦੋ ਜਹਿਦ ਕਰਕੇ ਵਿਰੋਧ ਸਹਿ ਕੇ ਅਸੀਂ ਉਹ ਬਾਪੂ ਨੂੰ ਛੁਡਾ ਕੇ ਲੈ ਕੇ ਆਉਂਦੇ ਉੱਥੋਂ। ਉਸ ਘਰ ਦੇ ਮਾਲਕ ਨੂੰ ਜਦੋਂ ਅਸੀਂ ਕਹਿੰਦੇ ਹਾਂ ਵੀ ਤੂੰ ਮਾੜਾ ਕੀਤਾ, ਵੀ ਅਸੀਂ ਤੈਨੂੰ ਪੁਲਿਸ ਸੱਦਦੇ ਹਾਂ, ਥਾਣੇ ਫੜਾਉਂਦੇ ਹਾਂ, ਉਹ ਕਹਿੰਦਾ ਫਿਰ ਕੀ, ਰੋਟੀ ਵੀ ਖਾਣੀ ਥਾਣੇ ਖਾ ਲਾਂਗੇ। ਬੇਸ਼ਰਮ ਬੰਦੇ ਨੂੰ ਸਿਰ ਤੇ ਦਮਾਲਾ ਬੰਨ੍ਹਿਆ, ਚੋਲਾ ਪਾਇਆ ਹੋਇਆ, ਬਾਣੇ ਦੇ ਵਿੱਚ ਖੜਾ, ਸ਼ਰਾਬ ਪੀਤੀ ਹੋਈ।
ਇੱਕ ਪਿੰਡ ਦਾ ਬਜ਼ੁਰਗ ਆ ਕੇ ਉਹਦੀ ਵਿਰੋਧ 'ਚ ਆ ਕੇ ਬੋਲਦਾ ਵੀ ਬਾਈ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਤੁਸੀਂ ਇਹਨੂੰ ਲੈ ਚੱਲੋ, ਇਹਦਾ ਖੂਨ ਚੂਸਦੇ ਆ, ਇਹਨੂੰ ਬਹੁਤ ਕੁੱਟਦੇ ਆ, ਯਾਨੀ ਕਿ ਉਹ ਸਾਰੀਆਂ ਗੱਲਾਂ ਦੱਸਦਾ ਸਾਰਿਆਂ ਦੇ ਸਾਹਮਣੇ। ਸਾਨੂੰ ਦਸਾਂ ਪੰਦਰਾਂ ਦਿਨਾਂ ਬਾਅਦ ਜਦੋਂ ਅਸੀਂ ਬਾਪੂ ਨੂੰ ਲੈ ਆਉਂਦੇ ਹਾਂ, ਪਤਾ ਲੱਗਦਾ ਵੀ ਉਸ ਬਜ਼ੁਰਗ ਨੂੰ ਕੁੱਟਿਆ ਉਹਨਾਂ ਨੇ। ਮਤਲਬ ਐਸੇ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ ਜਿੱਥੇ ਇਹ ਸਾਰਾ ਕੁਝ ਹੋ ਰਿਹਾ। ਉਹ ਬਾਪੂ ਜੀ ਨੂੰ ਲੈ ਕੇ ਆਉਂਦੇ ਆ, ਬਾਪੂ ਜੀ ਆਪਣਾ ਐਡਰੈਸ ਦੱਸਦੇ ਆ ਵੀ ਮੈਂ ਐਮਪੀ ਦਾ ਰਹਿਣ ਵਾਲਾ, ਇੰਦੌਰ ਦਾ, ਵਿਸ਼ਾਲੀ ਨਗਰ ਆਪਣਾ ਮਹੱਲਾ ਦੱਸਦੇ ਆ, ਹਨੂਮਾਨ ਵਾਲੀ ਗਲੀ, ਯਾਨੀ ਕਿ ਪੂਰਾ ਐਡਰੈਸ ਦੱਸਦਾ ਉਹ। ਤੇ ਅਸੀਂ ਉਸ ਬਾਪੂ ਦਾ ਅੱਜ ਸੋਸ਼ਲ ਮੀਡੀਆ ਤੇ ਘਰ ਲੱਭਣਾ ਕੋਈ ਔਖਾ ਨਹੀਂ ਸੀ, ਉਹਦਾ ਘਰ ਲੱਭਦੇ ਆ, ਉਹਦੇ ਘਰੇ ਗੱਲ ਕਰਦੇ ਆ ਤੇ ਉਹਦਾ ਇੱਕ ਭਰਾ ਤਾਂ ਜਵਾਬ ਦੇ ਦਿੰਦਾ ਗੱਲ ਕਰਨ ਨੂੰ ਵੀ ਮੈਂ ਨਹੀਂ ਗੱਲ ਕਰਨੀ। ਦੂਜੇ ਘਰੇ ਲਾਉਂਦੇ ਆ ਪੁਲਿਸ ਵਾਲਿਆਂ ਨਾਲ ਗੱਲ ਕਰਕੇ ਭਤੀਜੇ ਨਾਲ, ਤਾਂ ਉਹ ਉਹਦੀ ਭੈਣ ਦਾ ਨੰਬਰ ਦੇ ਦਿੰਦਾ, ਭੈਣ ਨਾਲ ਗੱਲ ਕਰਦੇ ਆ ਤੇ ਉਹ ਮਿਲਣ ਆਉਂਦੀ ਆ। ਉਹ ਦੱਸਦੀ ਆ ਵੀ ਇਹ ਮੇਰਾ ਭਰਾ ਵਾ ਛੋਟਾ, ਜਦੋਂ ਇਹ ਜੰਮਿਆ ਸੀ ਸਾਡੀ ਮਾਂ ਮਰ ਗਈ ਸੀ, ਇਹ ਥੋੜਾ ਸਿੱਧਾ ਸੀ। ਦੂਜੇ ਮੇਰੇ ਦੋਨੇ ਭਰਾ ਚੰਗੀਆਂ ਕੰਪਨੀਆਂ 'ਚ ਜੌਬ ਕਰਦੇ ਆ, ਇੱਕ ਕਿਰਲੋਸਕਰ ਕੰਪਨੀ 'ਚ ਅਫਸਰ ਆ ਵੱਡਾ ਤੇ ਇੱਕ ਹੋਰ ਕਿਸੇ ਕੰਪਨੀ 'ਚ। ਵੀ ਸਾਡੇ ਪਿਤਾ ਜੀ ਵਪਾਰੀ ਸੀ, ਉਹਨੇ ਜਦੋਂ ਦੇਖਿਆ ਵੀ ਇਹ ਮੇਰਾ ਛੋਟਾ ਮੁੰਡਾ ਸਿੱਧਾ ਵਾ, ਵੀ ਵੱਡੇ ਮੁੰਡੇ ਇਹਨੂੰ ਬਰਦਾਸ਼ਤ ਨਹੀਂ ਕਰਦੇ, ਬੇਇੱਜ਼ਤੀ ਮੰਨਦੇ ਆ, ਜਿਵੇਂ ਕਿਸੇ ਤੋਂ ਮੰਗ ਕੇ ਖਾ ਲੈਂਦਾ ਸੀ ਕਿਤੇ ਕਿਵੇਂ, ਤੇ ਉਹਨੇ ਪੰਜਾਬ ਆ ਕੇ ਯਤੀਮਖਾਨੇ 'ਚ ਗੱਲ ਕੀਤੀ ਜਲੰਧਰ, ਉੱਨੀ ਸੌ ਇਹ ਗੱਲ ਹੈਗੀ ਆ ਉੱਨੀ ਸੌ ਅਠਾਹਠ ਦੀ ਜਾਂ ਉਣਹੱਤਰ ਦੀ। ਯਤੀਮਖਾਨੇ ਵਾਲਿਆਂ ਨਾਲ ਗੱਲ ਕੀਤੀ ਵੀ ਇੱਦਾਂ ਕਰਕੇ ਮੈਂ ਆਪਣਾ ਬੇਟਾ ਛੱਡਣਾ, ਯਤੀਮਖਾਨੇ ਵਾਲੇ ਕਹਿੰਦੇ ਵੀ ਥੋੜ੍ਹੀ ਬਹੁਤੀ ਡੋਨੇਸ਼ਨ ਲੱਗੂਗੀ, ਕੋਈ ਗੱਲ ਨਹੀਂ ਛੱਡ ਦਿਓ। ਤਾਂ ਬਾਪੂ ਆਪਣਾ ਯਤੀਮਖਾਨੇ ਵਾਲਿਆਂ ਦਾ ਕਾਰਡ ਲੈ ਜਾਂਦਾ, ਆਪਣੀ ਵਸੀਅਤ ਬਣਾਉਂਦਾ ਜਾ ਕੇ ਘਰੇ, ਤੇ ਵਸੀਅਤ ਦੇ ਵਿੱਚ ਉਹ ਮੈਂਸ਼ਨ ਕਰਦਾ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਮੁੰਡੇ ਨੂੰ ਇੱਥੇ ਯਤੀਮਖਾਨੇ ਜਲੰਧਰ ਜਮ੍ਹਾਂ ਕਰਾਇਆ ਜਾਵੇ। ਆਹ ਕਾਰਡ ਨੱਥੀ ਕੀਤਾ, ਐਡਰੈਸ ਇਹਦੇ 'ਤੇ ਲਿਖਿਆ ਹੋਇਆ ਵੀ ਨਾਲ ਪੰਜ ਹਜ਼ਾਰ ਰੁਪਈਆ ਜਮ੍ਹਾਂ ਕਰਾ ਕੇ ਆਉਣਾ। ਤੇ ਉੱਨੀ ਸੌ ਇਕਹੱਤਰ ਬਹੱਤਰ ਦੇ ਵਿੱਚ ਬਾਪੂ ਨੂੰ ਉਹਦਾ ਬਾਪ ਦੀ ਡੈਥ ਤੋਂ ਬਾਅਦ ਉਹਦਾ ਵੱਡਾ ਭਰਾ ਜਲੰਧਰ ਯਤੀਮਖਾਨੇ 'ਚ ਜਮ੍ਹਾਂ ਕਰਾ ਕੇ ਜਾਂਦਾ, ਨਾਲ ਪੰਜ ਹਜ਼ਾਰ ਰੁਪਈਆ ਦੇ ਕੇ ਜਾਂਦਾ। ਉਸ ਟਾਈਮ ਪੰਜ ਹਜ਼ਾਰ ਦੀ ਵੈਲਿਊ ਇੱਦਾਂ ਸੀ ਵੀ ਪੰਜਾਬ 'ਚ ਦਸ ਕਿੱਲੇ ਜ਼ਮੀਨ ਆ ਜਾਂਦੀ ਸੀ ਪੰਜ ਹਜ਼ਾਰ, ਐਡੇ ਵੱਡੇ ਘਰ ਦਾ ਬੰਦਾ ਸੀ। ਯਤੀਮਖਾਨੇ 'ਚ ਉਹ ਬਾਪੂ ਸਾਲ ਛੇ ਮਹੀਨੇ ਰਹਿੰਦਾ, ਜਾਂ ਤਾਂ ਉਹ ਛੱਡ ਦਿੰਦੇ ਜਾਂ ਕੱਢ ਦਿੰਦੇ ਜਾਂ ਬਾਪੂ ਆਪੇ ਚਲੇ ਜਾਂਦਾ, ਦਰਬਾਰ ਸਾਹਿਬ ਜਾ ਪਹੁੰਚਦਾ। ਦਰਬਾਰ ਸਾਹਿਬ ਤੋਂ ਉਹ ਬੰਦਾ ਆਪਣੀ ਵਾਈਫ ਦੇ ਨਾਲ ਮੱਥਾ ਟੇਕਣ ਆਉਂਦਾ ਤੇ ਉਸ ਬੰਦੇ ਨੂੰ ਆਪਣੇ ਨਾਲ ਲੈ ਜਾਂਦਾ। ਇਹ ਗੱਲ ਉਹਨੇ ਦੱਸੀ ਜਿਹਦੇ ਘਰੇ ਸੀ, ਉਹ ਕਹਿੰਦਾ ਮੈਂ ਤਾਂ ਦਰਬਾਰ ਸਾਹਿਬ ਤੋਂ ਲੈ ਕੇ ਆਇਆ ਸੀ ਇਹਨੂੰ। ਤੇ ਫਿਰ ਉਹ ਤੋਂ ਚਾਲੀ ਬਿਆਲੀ ਸਾਲ ਕੰਮ ਕਰਾਉਂਦਾ, ਗੋਹਾ ਚੁਕਾਉਂਦਾ। ਫਿਰ ਅੱਜ ਦੇ ਸਮੇਂ ਦੇ ਹਿਸਾਬ ਨਾਲ ਅਸੀਂ ਉਹਦਾ ਘਰ ਲੱਭ ਲੈਂਦੇ ਹਾਂ। ਅੱਜ ਉਹਦੇ ਭਰਾ ਵਾ ਜਿਹੜੇ ਉਹ ਮਿਲਣ ਤੋਂ ਵੀ ਮੁਨਕਰ ਆ ਵੀ ਸਾਡੇ ਤਾਂ ਪਿਓ ਨੇ ਵਸੀਅਤ 'ਚ ਲਿਖਿਆ ਸੀ ਅਸੀਂ ਨਹੀਂ ਇਹਨੂੰ ਮਿਲਣਾ। ਤੇ ਉਹਦੀ ਭੈਣ ਤੇ ਜੀਜਾ ਆਉਂਦੇ ਆ, ਫਾਈਵ ਸਟਾਰ ਹੋਟਲਾਂ 'ਚ ਰਹਿੰਦੇ ਆ, ਅਮੀਰ ਬੰਦੇ ਆ ਪੂਰੇ। ਤੇ ਉਹ ਬਾਪੂ ਦੀ ਜਿਹੜੀ ਉਹ ਚਾਲੀ ਸਾਲਾਂ ਦੀ ਦੁਰਦਸ਼ਾ ਹੋਈ ਆ, ਉਹਦਾ ਖਮਿਆ ਉਹ ਜਿਹੜਾ ਉਹਨੇ ਤਕਲੀਫ ਝੱਲੀ ਆ, ਉਹਦਾ ਕੀ ਹੱਲ ਆ, ਉਹਦਾ ਕੀ ਬਦਲ ਆ? ਉਹ ਲੋਕ ਜਿਹੜੇ ਉਹਨੂੰ ਦੇਖਦੇ ਰਹੇ ਚੁੱਪਚਾਪ ਖੜੇ, ਉਹਨਾਂ ਦੀ ਕੀ ਮਾਨਸਿਕਤਾ ਵਾ? ਆਪਾਂ ਇਸ ਗੱਲ ਤੇ ਅੱਜ ਇੱਥੇ ਇਕੱਠੇ ਹੋਏ ਆ ਵੀ ਜੇ ਆਪਣੇ ਆਸ-ਪਾਸ ਕਿਤੇ ਤੁਹਾਨੂੰ ਵੀ ਕੋਈ ਦੱਸਦਾ ਪਿੰਡ ਚੋਂ ਵੀ ਆਪਣੇ ਪਿੰਡ 'ਚ ਇਦਾਂ ਹੋਇਆ ਜਾਂ ਉਹਨੇ ਆ ਗਲਤ ਕੀਤਾ ਜਾਂ ਉਹਨਾਂ ਦੇ ਗਲਤ ਹੋ ਰਿਹਾ, ਤਾਂ ਪਲੀਜ਼ ਆਪਾਂ ਉਹਨਾਂ ਤੇ ਧਿਆਨ ਦੇ ਕੇ ਉਹਨਾਂ ਚੀਜ਼ਾਂ ਨੂੰ ਥੋੜਾ ਆਪਾਂ ਉਭਾਰੀਏ, ਆਪਣੀ ਡਿਊਟੀ ਸੰਭਾਲੀਏ, ਕਿਸੇ ਦੀ ਮਦਦ ਕਰੀਏ। ਸਾਡਾ ਇੰਨਾ ਕੁ ਸੁਨੇਹਾ ਸੀ ਤੇ ਬਹੁਤ ਧੰਨਵਾਦ ਜੱਸੇ ਵੀਰ ਉਹਨਾਂ ਦਾ, ਬਹੁਤ ਧੰਨਵਾਦ ਅਮਨ ਵੀਰ ਦਾ, ਨਵਜੋਤ ਪੰਧੇਰ ਵੀਰ ਸਾਡਾ ਛੋਟਾ ਭਰਾ ਤੇ ਬਾਕੀ ਸਾਰੇ ਜਿੰਨੇ ਵੀ ਭੈਣ ਭਰਾ ਆਏ ਨੇ, ਹਰਜੀਤ ਵੀਰ ਦਾ ਸਾਡੇ ਦਾ ਖਾਸ ਕਰਕੇ, ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਸਾਰਿਆਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਜਿੰਨੇ ਸਾਡੇ ਰਜਿਸਟਰਡ ਸੇਵਾਦਾਰ ਮੈਂਬਰ ਵੀ ਆਏ ਨੇ, ਬਰਾੜ ਸਾਹਿਬ ਵੀਰ ਹੁਣੀ ਬੈਠੇ ਨੇ, ਸਾਰਿਆਂ ਦਾ, ਪੀਟਰ ਵੀਰਾ ਬੈਠਾ ਹੈ ਨਾ, ਕਿੰਨੇ ਬਾਈਆਂ ਦੇ ਨਾਂ ਲਈਏ, ਮਾਂਗਟ ਸਾਹਿਬ ਬੈਠੇ ਨੇ, ਬਹੁਤ ਬਹੁਤ ਧੰਨਵਾਦ ਹੈ ਜੀ ਸਾਰੇ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you.